ਅੱਜ ਮੈਂ ਜੀ ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਭਤੀਜੇ ਦੀ ਡੈਥ ਹੋ ਗਈ। ਉਹ ਇੱਥੋਂ ਹੀ ਚਿੱਟਾ ਲੈ ਕੇ ਗਿਆ ਸੀਗਾ। ਸਵੇਰ ਸਵੇਰ ਹਜੇ ਚਾਹ ਵੀ ਨਹੀਂ ਪੀਤੀ ਸੀ, ਉਹਨੇ ਟੀਕਾ ਲਾ ਕੇ ਡੈਥ ਹੋ ਗਈ ਸੀ ਉਹਦੀ। ਅੱਜ ਮੈਂ ਬਹੁਤ ਜ਼ਿਆਦਾ ਮਾਨ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਪਹਿਲੀ ਸਰਕਾਰ ਹੈ ਜਿਸ ਨੇ ਇਹ ਕਾਰਵਾਈ ਕੀਤੀ। ਨਹੀਂ ਕੋਈ 70 ਸਾਲ ਹੋ ਗਏ, ਕਿਸੇ ਨੇ ਨਹੀਂ ਇਹ ਕਾਰਵਾਈ ਕੀਤੀ ਵੀ ਕਿਸੇ ਦੇ ਚਿੱਟੇ ਦੇ ਘਰ ਢਾਏ ਗਏ। ਇਹ ਮਾਨ ਸਰਕਾਰ ਹੀ ਹੈ ਜਿਹਨੇ ਇਹ ਕਾਰਵਾਈ ਕੀਤੀ ਹੈ। ਮੈਂ ਡੀਐਸਪੀ ਸਾਹਿਬ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਜੁਆਇਨਿੰਗ ਕਰਦੇ ਸਾਰ ਹੀ ਇਹ ਪਹਿਲੀ ਕਾਰਵਾਈ ਘਰ ਢਾਉਣ ਦੀ ਕੀਤੀ ਹੈ। ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਸੀਐਮ ਮਾਨ ਸਰਕਾਰ ਤੇ।
ਇਹ ਕਿੰਨੇ ਘਰਾਂ ਚੋਂ ਜਿਹੜੇ ਚਿੱਟਾ ਦਾ ਕਾਰੋਬਾਰ ਚੱਲਦਾ ਸੀ, ਉਹ ਤਾਂ ਪਤਾ ਹੀ ਹੋਣਾ ਤੁਹਾਡਾ, ਜਦੋਂ ਭਤੀਜਾ ਮੇਰਾ ਦੱਸਦਾ ਹੋਣਾ ਵੀ ਇੱਥੇ ਕਿੰਨੇ ਘਰ ਚਿੱਟਾ ਵੇਚਦੇ ਸੀ।
ਇਹ ਪੰਜ ਸੱਤ ਘਰ ਹੈ ਜੀ। ਇੱਕ ਸਾਡੇ ਬਠਿੰਡਾ ਰੋਡ ਬਾਲਮੀਕ ਕਲੋਨੀ ਵਾਲੇ ਪਾਸੇ ਵੀ ਹੈ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਘੱਟ ਤੋਂ ਘੱਟ 1.5 ਸਾਲ 2 ਸਾਲ ਹੋ ਗਏ ਜੀ, 200 ਜਵਾਕ ਮਰ ਚੁੱਕਿਆ ਹੈ ਚਿੱਟੇ ਨਾਲ। ਇਹ ਪੂਰੀ ਜੈਤੋ ਮੰਡੀ 'ਚ ਇੱਕ ਮੇਨ ਇਹੀ ਹੈ ਜਿਹੜੇ ਚਿੱਟਾ ਵੇਚਦੇ ਆ ਇਹ।
ਨਾਲ ਲੋਕੀ ਸਵਾਲ ਸਰਕਾਰ ਤੇ ਇਹ ਵੀ ਚੱਕ ਰਹੇ ਨੇ ਕਿ ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਨੂੰ ਤਾਂ ਫੜਿਆ ਨਹੀਂ ਜਾ ਰਿਹਾ, ਇਹਨਾਂ ਜਿਹੜੇ ਗਰੀਬ ਲੋਕ ਆ ਇਹਨਾਂ ਦੇ ਘਰ ਢਾਏ ਜਾ ਰਹੇ ਆ।
ਦੇਖੋ ਜੀ, ਮਾਨ ਸਰਕਾਰ ਅਗਰ ਇਹਨਾਂ ਤੇ ਕਾਰਵਾਈ ਕੀਤੀ ਹੈ ਤੇ ਉਹਨਾਂ ਤੇ ਵੀ ਕਰੇਗੀ। ਅਗਰ ਜੇ ਨਸ਼ਾ ਘਰਾਂ ਢਾਉਣ ਦੀ ਪਾਲਿਸੀ ਲਿਆਈ ਹੈ ਤਾਂ ਬਹੁਤ ਵਧੀਆ, ਉਹਨਾਂ ਤੇ ਵੀ ਕੁਛ ਨਾ ਕੁਛ ਕਰੇਗੀ। ਮੈਂ ਬਹੁਤ ਜ਼ਿਆਦਾ ਖੁਸ਼ ਜੇ ਇਹਨਾਂ ਦੇ ਘਰ ਢਾਏ, ਅੱਜ ਮਨ ਨੂੰ ਤਸੱਲੀ ਮਿਲੀ ਹੈ ਮੇਰੇ। ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਅੱਜ ਮੇਰਾ ਭਤੀਜਾ ਜਿਉਂਦਾ ਹੋ ਗਿਆ।
ਕਿੰਨੀ ਉਮਰ ਦਾ ਸੀ ਤੁਹਾਡਾ ਭਤੀਜਾ?
17 ਸਾਲ ਦਾ।
17 ਸਾਲ ਦਾ। ਸ਼ਾਦੀ ਹੋਈ ਤਾਂ ਨਹੀਂ ਸੀ ਜੀ?
ਨਹੀਂ।
ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਸੀ ਉਹਨਾਂ ਦੇ?
ਉਹਦੀ ਮੰਮੀ ਹੈ ਜੀ, ਉਹਦੀ ਸਿਸਟਰ ਹੈ ਬਸ, ਉਹਦੇ ਡੈਡੀ।
ਤੁਹਾਡੀਆਂ ਅੱਖਾਂ ਭਰ ਆਈਆਂ, ਵੇਖੀ ਜਾਂਦਾ ਮੈਂ।
ਅੱਜ ਮੈਂ ਤੁਹਾਨੂੰ ਕਿਹਾ, ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੋ ਮੇਰੇ ਭਤੀਜੇ ਦੀ ਮੌਤ ਨੂੰ ਅੱਜ ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ, ਜੋ ਐਡੀ ਵੱਡੀ ਕਾਰਵਾਈ ਕੀਤੀ ਸੀਐਮ ਮਾਨ ਸਰਕਾਰ ਨੇ।
ਕੀ ਲੱਗਦਾ ਵੀ ਜਿਵੇਂ ਇਸ ਘਰ ਢਾਉਣ ਦੇ ਨਾਲ ਜਿਹੜੀ ਪੰਜਾਬ ਦੇ ਵਿੱਚ ਚਿੱਟਾ ਨਸ਼ਾ ਤਸਕਰ ਵੇਚ ਰਹੇ ਆ ਉਹਨੂੰ ਠੱਲ ਪੈ ਜੂਗੀ?
ਪਊਗੀ ਜੀ, ਪਊਗੀ। ਜਦੋਂ ਐਡੇ ਐਡੇ ਆ ਵੇਚਣ ਵਾਲੇ ਨੂੰ ਕਾਰਵਾਈ ਹੋਊਗੀ ਤੇ ਉਹ ਲਿਆਉਣ ਵਾਲੇ ਤੇ ਵੀ ਕਾਰਵਾਈ ਹੋਊਗੀ। ਜਦੋਂ ਵੇਚਣ ਵਾਲਾ ਨਾ ਰਿਹਾ ਤੇ ਫਿਰ ਲਿਆਉਣ ਵਾਲਾ ਕਿੱਥੋਂ ਦੇਊਗਾ? ਫਿਰ ਤਾਂ ਲੈਣ ਵਾਲਾ ਕਿੱਥੋਂ ਲੈ ਕੇ ਆਊਗਾ, ਦੱਸੋ?
ਨਹੀਂ, ਵਿਰੋਧੀ ਤਾਂ ਸਵਾਲ ਇਹ ਵੀ ਕਰਦੇ ਆ ਜਿੱਥੋਂ ਪ੍ਰੋਡਕਸ਼ਨ ਹੁੰਦੀ ਹੈ, ਜਿੱਥੋਂ ਆਉਂਦਾ ਜ਼ਿਆਦਾ, ਜਿਹੜੇ ਵੱਡੇ ਸਮਗਲਰ ਆ ਪਹਿਲਾਂ ਉਹਨਾਂ ਨੂੰ ਨੱਥ ਪਾਈ ਜਾਵੇ, ਜੇ ਉਹ ਲਿਆਉਣ ਹੀ ਨਾ ਤੇ ਇਹ ਵੀ ਕਿੱਥੋਂ ਲੈ ਕੇ ਆਉਣਗੇ?
ਮੈਂ ਮਾਨ ਸਰਕਾਰ ਨੂੰ ਇਹ ਵੀ ਅਪੀਲ ਕਰਦਾ, ਜਿੰਨੇ ਵੱਡੇ ਮਗਰਮੱਛ ਹੈ ਜਾਂ ਕੋਈ ਵੱਡੇ ਸਮੈਕੀ ਹੈ ਜਾਂ ਕੋਈ ਵੀ ਹੈ, ਉਹਨਾਂ ਤੇ ਵੀ ਕਾਰਵਾਈ ਹੋਵੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ। ਉਹਨਾਂ ਦੇ ਘਰ ਨਹੀਂ, ਉਹਨਾਂ ਨੂੰ ਚੱਕਿਆ ਜਾਵੇ।
ਜਿਹੜੇ ਹਿਸਾਬ ਨਾਲ ਹੁਣ ਘਰ ਢਾਏ ਜਾਂਦੇ ਇਹਨਾਂ ਦੇ, ਲੱਗਦਾ ਵੀ ਮੂਹਰਲੇ ਪਾਸੇ ਮਾੜਾ ਮੋਟਾ ਬਨੇਰਾ ਢਾਹ ਦਿੱਤਾ ਜਾਊਗਾ ਜਾਂ ਤਾਂ ਪ੍ਰੋਪਰ ਸਾਰਾ ਕਿਉਂ ਨਹੀਂ ਢਾਹ ਦਿੱਤੀ ਮਾਨ ਸਰਕਾਰ ਢਾਉਂਦੀ ਫਿਰ?
ਮਾਨ ਸਰਕਾਰ ਜੀ ਸਾਰੇ ਹੀ ਢਾਉਂਦੀ ਹੈ। ਜਦੋਂ ਆਪਾਂ ਫਰੰਟ ਢਾਉਂਦੇ ਹਾਂ ਤਾਂ ਪੂਰਾ ਟੋਟਲੀ ਢਹਿ ਜਾਂਦਾ।
ਨਹੀਂ, ਆ ਮੰਨ ਲਓ ਵੀ ਅੱਜ ਵੇਖਾਂਗੇ, ਚਲੋ ਆਪਾਂ ਹੁਣ ਇਸ ਵਕਤ ਪ੍ਰੋਪਰ ਘਰ ਬਣਿਆ ਹੋਇਆ, ਦੇਖਾਂਗੇ ਕਿੰਨਾ ਕੁ ਢਹਿੰਦਾ। ਕਈ ਥਾਂ ਦਾ ਬਸ ਮੂਹਰਲੇ ਪਾਸੇ ਜਿਹੜੀ ਬਾਉਂਡਰੀ ਜੀ ਹੈ ਜਾਂ ਉਹ ਢਾਹ ਦਿੱਤੀ ਜਾਂਦੀ ਜਾਂ ਬਨੇਰਾ ਜਾਂ ਢਾਹ ਦਿੱਤਾ ਜਾਂਦਾ, ਬਸ ਇੰਨਾ ਕੀ।
ਤੁਹਾਡੇ ਸਾਹਮਣੇ ਕਾਰਵਾਈ ਹੋਊਗੀ। ਜੈਤੋ ਦੀ ਪ੍ਰਸ਼ਾਸਨ, ਜੈਤੋ ਪੰਜਾਬ ਪੁਲਿਸ ਇੱਥੇ ਸਾਰੇ ਹਾਜ਼ਰ ਹੈਗੇ ਆ, ਤੁਹਾਡੇ ਸਾਹਮਣੇ ਕਾਰਵਾਈ ਹੋਊਗੀ ਜਿੱਥੇ ਉਹ।
ਸਾਰੇ ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਆਹ ਬਿਲਡਿੰਗ ਦਾ ਇੱਧਰ ਹੋ ਜਾਓ। ਕਿਵੇਂ ਲੱਗਦਾ ਜਿਹੜੇ ਅੱਜ ਜਿਹੜੇ ਨਸ਼ਾ ਵੇਚਦੇ ਸੀ, ਲੋਕ ਕਹਿੰਦੇ ਸੀ ਛੱਜ ਘਾੜਨ ਦੇ ਵਿੱਚ ਨਸ਼ਾ ਚੱਲ ਰਿਹਾ, ਇਹਨਾਂ ਦੇ ਘਰ ਢਹਿਣੇ ਚਾਹੀਦੇ ਆ, ਅੱਜ ਉਹਨਾਂ ਤੇ ਮਾਨ ਸਰਕਾਰ ਦਾ ਪੀਲਾ ਪੰਜਾ ਚੱਲਿਆ, ਕਿਵੇਂ ਲੱਗਦਾ ਤੁਹਾਨੂੰ, ਠੀਕ ਹੋਇਆ ਕੰਮ ਇਹ?
ਠੀਕ ਲੱਗਦਾ ਜੀ, ਬੱਚੇ ਬਚ ਗਏ, ਹੋਰ ਦੁਨੀਆ ਸੌਖੀ ਹੋ ਜੂਗੀ। ਇਹਨਾਂ ਦੇ ਘਰ ਢਾਹਣ ਨਾਲ ਕੁਝ ਨਹੀਂ ਹੁੰਦਾ ਇਹਨਾਂ ਨੂੰ, ਬਸ ਇੰਨਾ ਹੀ ਹੈ ਜੀ।
ਕਿਵੇਂ ਲੱਗਦਾ ਤੁਹਾਨੂੰ, ਇਹ ਕੰਮ ਸਹੀ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਵਧੀਆ ਕੰਮ ਹੋ ਰਿਹਾ, ਸਾਰੇ ਲੋਕ ਖੁਸ਼ ਹੈ। ਇਹ ਲੇਟ ਹੈ, ਇਹ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹ ਜਿਹੜੀ ਪੁਲਿਸ ਹੈ ਜਾਂ ਸੀਆਈਡੀ ਹੈ, ਇਹਨਾਂ ਸਾਰਿਆਂ ਨੂੰ ਪਤਾ, ਇੱਥੇ ਅਸੀਂ ਦੇਖਦੇ ਰਹਿੰਦੇ ਸੀ ਕਿੰਨੇ ਲੋਕ ਜਾਂਦੇ ਸੀ। ਇਹ ਐਕਸ਼ਨ ਇਹ ਤੋਂ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ। ਇਹ ਉਦੋਂ ਇਹਨਾਂ ਨੂੰ ਸਿਰ ਚੜ੍ਹਾਈ ਗਏ। ਹੁਣ ਮਤਲਬ ਜਿਹੜਾ ਹੋ ਰਿਹਾ, ਸਾਰੇ ਲੋਕ, ਸਾਰੇ ਸ਼ਹਿਰ ਵਾਲੇ ਬਹੁਤ ਖੁਸ਼ ਹੈ। ਫਿਰ ਵੀ ਕਹਿੰਦੇ ਹੁੰਦੇ ਆ, ਦੇਰ ਆਏ ਦਰੁਸਤ ਆਏ। ਜਿਹੜਾ ਕੁਛ ਕੰਮ ਕੀਤਾ, ਬਹੁਤ ਅੱਛਾ ਕੰਮ ਕੀਤਾ ਤੇ ਮਾਨ ਸਰਕਾਰ ਇਸ ਕੰਮ ਦੀ ਵਧਾਈ ਦੀ ਪਾਤਰ ਹੈ। Thank you.
ਜੀ, ਇਹ ਜਿਵੇਂ ਹੁਣ ਮੂਹਰਲੇ ਪਾਸੇ ਇਹਨਾਂ ਨੇ, ਜਿਵੇਂ ਆਪਾਂ ਕਹਿੰਦੇ ਨੇ ਆ, ਨੌਂਦਰਾਂ ਜਿਹੀਆਂ ਮਾਰ ਕੇ ਛੱਡਤਾ, ਮੂਹਰਲੇ ਪਾਸੇ ਮਾੜਾ ਜਿਹਾ ਫਰੰਟ ਢਾਤਾ, ਕੀ ਉਹਦੇ ਨਾਲ ਇਹ ਹਟ ਜਾਣਗੇ? ਉਹਦੇ ਨਾਲ ਠੱਲ੍ਹ ਪੈ ਜੂਗੀ ਨਸ਼ੇ ਨੂੰ?
ਅਸੀਂ ਤਾਂ ਗਏ ਨਹੀਂ ਗਾਂਹ, ਕੀ ਪੋਜੀਸ਼ਨ ਹੈ ਸਾਨੂੰ ਪਤਾ ਨਹੀਂਗਾ, ਪਰ ਜਿਹੜਾ ਤੁਸੀਂ ਕਹਿੰਦੇ ਆ ਵੀ ਐਵੇਂ ਕਾਰਵਾਈ ਕੀਤੀ ਹੈ, ਇਹ ਤਾਂ ਬਹੁਤ ਗਲਤ ਗੱਲ ਹੈ। ਕਾਫੀ ਮਤਲਬ ਉਹਦਾ ਘੱਟੋ ਘੱਟ 75% ਮਕਾਨ ਦਾ ਢਾਉਣਾ ਚਾਹੀਦਾ ਸੀਗਾ। ਜਿਵੇਂ ਤੁਸੀਂ ਦੱਸ ਰਹੇ ਆ ਵੀ ਨੌਂਦਰਾਂ ਹੀ ਮਾਰ ਕੇ ਹਟ ਗਏ, ਇਹ ਤਾਂ ਬਹੁਤ ਐਵੇਂ ਵਿਖਾਵਾ ਹੀ ਹੈ।
ਵਿੱਚ ਤਾਂ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਜਿਹੜੇ ਇਹ ਘਰ ਢਾਏ ਆ, ਨਸ਼ਾ ਤਸਕਰਾਂ ਦੇ ਨਹੀਂ ਢਾਏ, ਵਿੱਚ ਕਹਿ ਰਹੇ ਆ ਵੀ ਇਹ ਨਜਾਇਜ਼ ਕਬਜ਼ੇ ਨੂੰ ਲੈ ਕੇ ਢਾਏ ਆ। ਪ੍ਰਸ਼ਾਸਨ ਦੇ ਵੀ ਦੋ ਬਿਆਨ ਆ।
ਨਹੀਂ ਜੀ, ਇਹ ਤਾਂ ਹੁਣ ਗਾਂਹ ਜਿਹੜਾ ਕੁਝ ਹੋ ਰਿਹਾ, ਅਸੀਂ ਤਾਂ ਗਾਂਹ ਗਏ ਨਹੀਂ, ਪਤਾ ਨਹੀਂ ਕੀ ਪੋਜੀਸ਼ਨ, ਇਹ ਤਾਂ ਬਾਹਰ ਖੜ੍ਹੇ ਆ। ਇਹ ਤਾਂ ਜਿਹੜਾ ਗਾਂਹ ਐਕਸ਼ਨ ਹੋ ਰਿਹਾ, ਸਾਨੂੰ ਕੀ ਪਤਾ ਵੀ ਕਿਹੜੇ ਘਰ ਬਲੈਕ ਕਰਦੇ ਆਪਣਾ ਨਸ਼ਾ ਵੇਚਦੇ ਸੀਗੇ, ਕਿਹੜੇ ਘਰ ਨਹੀਂ ਵੇਚਦੇ ਸੀ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਜਾਂ ਜਿਨ੍ਹਾਂ ਨੇ ਨਿਸ਼ਾਨਦੇਹੀ ਕੀਤੀ ਉਹਨਾਂ ਨੂੰ ਪਤਾ ਨਾ।
ਕੀ ਲੱਗਦਾ ਵੀ ਜੇ ਨਜਾਇਜ਼ ਕਬਜ਼ੇ ਨੂੰ ਹੁੰਦੇ ਤੇ ਦੂਜੇ ਘਰ ਵੀ ਵਿੱਚ ਆਉਣਗੇ, ਇਹ ਦੋ ਘਰ ਥੋੜ੍ਹਾ ਆਉਣਗੇ? ਜੇ ਨਜਾਇਜ਼ ਕਬਜ਼ੇ ਦੀ ਗੱਲ ਕਰੀਏ, ਨਸ਼ਾ ਤਸਕਰ ਤਾਂ ਚੱਲ ਹੋ ਸਕਦੇ, ਦੋ ਹੋ ਸਕਦੇ ਆ ਵਿੱਚੋਂ।
ਨਹੀਂ, ਇਹਦਾ ਕੁਝ ਨਹੀਂ ਆਪਾਂ ਕਹਿ ਸਕਦੇ। ਜਿਹੜੇ ਬੰਦਿਆਂ ਨੇ ਕੀਤਾ ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਬਹੁਤ ਲੋਕਾਂ ਦੇ ਬੱਚਿਆਂ ਨੂੰ ਮਤਲਬ ਜ਼ਿੰਦਗੀ ਖਰਾਬ ਕੀਤੀ ਆ। ਜਿਹੜਾ ਕੰਮ ਕਰ ਰਹੇ ਆ, ਬਹੁਤ ਵਧਾਈ ਦੇ ਪਾਤਰ ਆ। ਧੰਨਵਾਦ।